ਲੋਕਾਂ ਦੇ ਚਲਾਨ ਕੱਟਦੇ ਹੋਏ ਤਾਂ ਬਥੇਰੇ ਤੁਸੀਂ ਮੁਲਾਜ਼ਮ ਦੇਖੇ ਹੋਣਗੇ, ਪਰ ਇਹਨਾਂ ਦੇ ਚਲਾਨ ਕੌਣ ਕੱਟੇਗਾ?
ਉਹ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਗੱਡੀ ਦਾ ਪੋਲਿਊਸ਼ਨ ਨਹੀਂ, ਗੱਡੀ ਦੀ ਇੰਸ਼ੋਰੈਂਸ ਨਹੀਂ, ਕੱਛਾਂ 'ਚ ਪੈ ਗਏ ਹੱਥ ਤੇ ਦੇਖੋ ਕਿਵੇਂ ਲੱਤਾਂ ਚੱਕ ਲੀਆਂ ਉੱਪਰ। ਆਖਿਰ ਕਿੱਥੇ ਹੈ ਹੁਣ ਪ੍ਰਸ਼ਾਸਨ?
ਏ ਚਾਚਾ, ਆ ਲੱਤਾਂ ਫੜੀ।
ਕੋਲ ਕੋਈ ਆਏਗਾ ਨਾ ਤੇ ਆਪਾਂ ਕਰਾਂਗੇ ਜੀ।
ਜੀ। ਆਨਲਾਈਨ ਕਰ ਦਿਓ ਸਰ, ਆਨਲਾਈਨ ਕੱਟ ਦਿਓ।
ਹੈਂ?
ਪੁਲਿਸ ਪ੍ਰਸ਼ਾਸਨ ਲੋਕਾਂ ਦਾ ਚਲਾਨ ਕੱਟਦੇ ਹੋਏ ਨਜ਼ਰ ਆਉਂਦਾ, ਪਰ ਇਹਦੇ ਆਪ ਦੇ ਜਿਹੜਾ ਆ ਪੋਲਿਊਸ਼ਨ ਵੀ ਐਕਸਪਾਇਰ ਆ ਤੇ ਇੰਸ਼ੋਰੈਂਸ ਐਕਸਪਾਇਰ ਆ। ਕੀ ਕਹਿਣਾ ਸਰ ਇਸ ਬਾਰੇ?
ਕਰ ਲਾਂਗੇ, ਚੱਲ ਜਾਣ ਤੇ ਹੁਣ ਜਾਣ ਤੇ ਗੁੱਸੇ ਨੂੰ।
ਫਿਰ ਡਾਕੂਮੈਂਟ ਕਿਤੇ ਹੋਰ ਰੱਖੇ ਆ ਸਰ?
ਨਹੀਂ ਨਹੀਂ, ਡਾਕੂਮੈਂਟ ਵਿੱਚੇ ਹੋਣਗੇ, ਕੋਈ ਗੱਲ ਨਹੀਂ।
ਚੈੱਕ ਕਰਵਾ ਦਿਓ ਸਰ।
ਦਿਖਾ ਦੇਵਾਂਗੇ ਸਰ ਕੋਈ।
ਆਖਿਰ ਤੁਸੀਂ ਦੋ ਮੂੰਹੇ ਸੱਪ ਤਾਂ ਬਥੇਰੇ ਦੇਖੇ ਹੋਣਗੇ, ਅੱਜ ਤੁਹਾਨੂੰ ਦਿਖਾਵਾਂਗੇ ਦੋ ਮੂੰਹੇ ਮੁਲਾਜ਼ਮ। ਜੀ ਹਾਂ, ਇਹ ਦੋ ਮੂੰਹੇ ਮੁਲਾਜ਼ਮ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਇਹ ਮੁਲਾਜ਼ਮ ਉਹ ਨੇ ਜਿਹੜੇ ਅਮੀਰਾਂ ਲਈ ਕਾਨੂੰਨ ਵੱਖਰਾ ਰੱਖਦੇ ਆ ਤੇ ਗਰੀਬਾਂ ਦੇ ਲਈ ਜਿਹੜਾ ਕਾਨੂੰਨ ਹੈ ਵੱਖਰਾ ਰੱਖਦੇ ਆ। ਆਏ ਦਿਨ ਨਜ਼ਰ ਆਉਂਦਾ ਕਿ ਹਰ ਨਾਕਿਆਂ ਦੇ ਉੱਤੇ ਜਿਹੜਾ ਮੁਸਤੈਦੀ ਦੇ ਨਾਲ ਜਿਹੜੇ ਪੁਲਿਸ ਮੁਲਾਜ਼ਮ ਚਲਾਨ ਕੱਟਦੇ ਹੋਏ ਨਜ਼ਰ ਆਉਂਦੇ ਆ। ਵਧੀਆ ਗੱਲ ਹੈ, ਚਲਾਨ ਕੱਟਣੇ ਚਾਹੀਦੇ ਆ ਕਿਉਂਕਿ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਜਿਹੜਾ ਬਹੁਤ ਜ਼ਰੂਰੀ ਹੈ। ਪਰ ਜਦੋਂ ਇਹੀ ਚੀਜ਼ ਪੁਲਿਸ ਪ੍ਰਸ਼ਾਸਨ ਦੇ ਉੱਪਰ ਆਉਂਦੀ ਹੈ, ਫਿਰ ਪੁਲਿਸ ਪ੍ਰਸ਼ਾਸਨ ਜਿਹੜਾ ਆ ਅੱਖਾਂ ਬੰਦ ਕਰਕੇ ਕਬੂਤਰ ਵਾਂਗੂ ਕਿਉਂ ਬਹਿ ਜਾਂਦਾ, ਜਿਵੇਂ ਉਹਦੇ ਅੱਗੇ ਕੋਈ ਬਿੱਲੀ ਆ ਗਈ ਹੋਵੇ। ਸੋ ਤਸਵੀਰਾਂ ਜਿਹੜੀਆਂ ਅੱਜ ਜਲੰਧਰ ਸ਼ਹਿਰ ਦੀਆਂ ਸਾਂਝੀਆਂ ਕਰਾਂਗੇ। ਲਗਾਤਾਰ ਚੌਂਕਾਂ ਦੇ ਵਿੱਚ ਜਿਹੜੇ ਆ ਚਲਾਨ ਕੱਟੇ ਜਾਂਦੇ ਆ। ਅੱਜ ਸਾਡੇ ਵੱਲੋਂ ਦੇਖਿਆ ਜਾਏਗਾ ਕਿ ਕਿਹੜੇ ਪੁਲਿਸ ਮੁਲਾਜ਼ਮ ਹੈ ਜਿਨ੍ਹਾਂ ਦੇ ਵਹੀਕਲ ਤੇ ਜਿਹੜੇ ਪੇਪਰ ਹੈ, ਡਾਕੂਮੈਂਟਸ ਉਹ ਪੂਰੇ ਹੈ ਕਿ ਨਹੀਂ। ਸੋ ਆਓ ਸਾਡੇ ਨਾਲ। ਸੋ ਇਸ ਸਮੇਂ ਗੁਰੂ ਨਾਨਕ ਮਿਸ਼ਨ ਦੇ ਲਾਗੇ ਜਿਹੜਾ ਚੌਂਕ ਦੇ ਵਿੱਚ ਮੌਜੂਦ ਹੈ, ਪੀਸੀਆਰ ਦਾ ਮੋਟਰਸਾਈਕਲ ਤੁਹਾਨੂੰ ਦਿਖਾ ਦਿੰਦੇ ਆ, P B zero eight E W six one nine three। ਸੋ ਤਸਵੀਰਾਂ 'ਚ ਦੇਖ ਸਕਦੇ ਹੋ, ਇਹਦੀ ਜਿਹੜੀ ਹੈ ਪੋਲਿਊਸ਼ਨ ਐਕਸਪਾਇਰ ਹੈ। ਮੁਲਾਜ਼ਮ ਦੇਖ ਸਕਦੇ ਹੋ ਕਿ ਹੁਣ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਮਾਈਕ ਜਿਹੜੀ ਆਈਡੀ ਹੈ ਜਿਹੜੀ ਚੱਲ ਪਈ ਆ, ਕੈਮਰੇ ਚੱਲ ਪਏ, ਉਸ ਤੋਂ ਬਾਅਦ ਉਹਨਾਂ ਨੇ ਸੜਕ ਕ੍ਰਾਸ ਕਰਨਾ ਜਿਹੜਾ ਵਾ ਸ਼ੁਰੂ ਕਰ ਦਿੱਤਾ।
ਉਹ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਰੇਸ਼ਮ ਲਾਲ ਜੀ।
ਅ, ਰੇਸ਼ਮ ਲਾਲ ਜੀ, ਜਿਹੜਾ ਆਹ ਮੋਟਰਸਾਈਕਲ ਖੜਾ ਹੈ ਤੁਹਾਡਾ ਆਪਣਾ?
ਇਹ ਸਰਕਾਰੀ ਆ ਜੀ।
ਮਤਲਬ ਆਪ ਤੁਸੀਂ ਚਲਾਉਂਦੇ ਇਹਨੂੰ?
ਤੇ ਅੱਜ ਮੈਂ ਤਾਂ ਅੱਜ ਹੀ ਆਇਆ ਡਿਊਟੀ।
ਅੱਛਾ, ਅੱਜ ਹੀ ਆਏ। ਕੌਣ ਚ- ਕੌਣ ਲੈ ਕੇ ਆਇਆ ਮੋਟਰਸਾਈਕਲ ਫਿਰ?
ਇਹ ਲੈ ਕੇ ਆਏ, ਉਹ ਲੈ ਕੇ ਆਏ।
ਹਾਂਜੀ, ਤੁਸੀਂ ਨਾਲ ਹੀ ਹੋ ਇਹਨਾਂ ਦੇ?
ਹਾਂਜੀ ਹਾਂਜੀ।
ਸਰ, ਪ੍ਰਸ਼ਾਸਨ ਜਿਹੜਾ ਆ ਪੁਲਿਸ ਵਾਲਿਆਂ ਦੇ ਲਈ ਤੇ ਗਰੀਬ ਲੋਕਾਂ ਲਈ ਵੱਖਰਾ ਵੱਖਰਾ ਕਿ ਇੱਕੋ ਹੀ ਹੈ?
ਨਹੀਂ, ਇੱਕੋ ਹੀ ਆ ਸਾਰਾ ਸਾਰਾ।
ਸਰ, ਫਿਰ ਇਹਦਾ ਇਹਦਾ ਵੀ ਚਲਾਨ ਹੋਣ ਵਾਲਾ, ਤੁਹਾਡੇ ਮੋਟਰਸਾਈਕਲ ਦੀ ਜਿਹੜੀ ਹੈ ਪੋਲਿਊਸ਼ਨ ਐਕਸਪਾਇਰ ਹੋਇਆ ਪਿਆ ਤੁਹਾਡਾ। ਉਹ ਖੜਾ ਜੀ, ਸਰਕਾਰੀ ਗੱਡੀ ਤੁਹਾਡੀ।
ਕਿਹਦਾ? ਇਹ ਪੋਲੂਸ਼ਨ ਤਾਂ ਹੋਇਆ ਇਹਦਾ।
ਸਰ, ਆਹ ਦੇਖੋ, ਐਕਸਪਾਇਰ ਬੋਲਦਾ ਪਿਆ।
ਦੇਖ, ਨਹੀਂ ਜੀ, ਭਲਵਾਨ ਇੱਕ ਦਿਖਾਣੇ ਤੁਹਾਨੂੰ ਹੁਣ।
ਦਿਖਾ ਦਿਓ ਪੋਲਿਊਸ਼ਨ, ਦਿਖਾ ਦਿਓ ਸਰ ਜੇ ਹੈਗਾ ਦਿਖਾ ਦਿਓ ਸਰ। ਆ ਜਾਓ ਸਰ, ਦਿਖਾ ਦਿਓ, ਆ ਜਾਓ। ਸੋ ਤੁਹਾਨੂੰ ਦੱਸ ਦਈਏ ਕਿ ਮੁਲਾਜ਼ਮ ਦੇ ਨਾਲ ਗੱਲਬਾਤ ਕੀਤੀ ਗਈ, ਉੱਥੇ ਉਹਨਾਂ ਦਾ ਕਹਿਣਾ ਹੈ ਕਿ ਪੋਲਿਊਸ਼ਨ ਜਿਹੜਾ ਆ ਸਾਡਾ ਐਕਸਪਾਇਰ ਨਹੀਂ ਹੈਗਾ, ਪੋਲਿਊਸ਼ਨ ਅਸੀਂ ਕਰਵਾਇਆ ਹੋਇਆ। ਸੋ ਉਹ ਵੀ ਚੈੱਕ ਕਰ ਲੈਂਦੇ ਆ ਕਿਉਂਕਿ ਆਮ ਲੋਕਾਂ ਦੇ ਤਾਂ ਧੜਾ ਧੜ ਚਲਾਨ ਕੀਤੇ ਜਾ ਰਹੇ ਆ, ਆਨਲਾਈਨ ਚਲਾਨ ਕੀਤੇ ਜਾ ਰਹੇ ਆ, ਪਰ ਪੁਲਿਸ ਮੁਲਾਜ਼ਮਾਂ ਦੇ ਜਿਹੜੇ ਆਪ ਦੇ ਜਿਹੜੇ ਪੇਪਰ ਹੈ, ਡਾਕੂਮੈਂਟ ਜਿਹੜੇ ਬਾਈਕ ਦੇ, ਉਹ ਪੂਰੇ ਨਹੀਂ ਹੈਗੇ। ਸੋ ਪੋਲਿਊਸ਼ਨ ਹੋਈ ਨਹੀਂ ਸਰ ਕਹਿ ਰਹੇ ਹੋਏ ਵੀ। ਸਰ, ਚੈੱਕ ਕਰਵਾਈਓ ਮਾੜਾ ਜਿਹਾ।
ਦਿਖਾਣਾ ਦਿਖਾਣਾ ਮੈਂ ਤੁਹਾਨੂੰ ਪੇਪਰ ਦਿਖਾ।
ਆਜੋ ਸਰ, ਆਜੋ। ਹਾਂਜੀ, ਆਜੋ ਆਜੋ ਸਰ। ਸੋ ਚੈੱਕ ਕਰ ਲੈਂਦੇ ਆ। ਸਰ ਦਾ ਕਹਿਣਾ ਹੈ ਕਿ ਜਿਹੜੇ ਪੇਪਰ ਮੇਰੇ ਆ ਪੂਰੇ ਆ। ਸੋ ਚੈੱਕ ਕਰ ਲੈਂਦੇ ਆ, ਉੱਥੇ ਦਿਖਾ ਲੈਂਦੇ ਆ ਕਿ ਕਮਿਸ਼ਨਰੇਟ ਜਲੰਧਰ ਜਿਹੜਾ ਲਿਖਿਆ ਹੋਇਆ ਛੱਤੀ ਨੰਬਰ।
ਵੱਡੇ ਵੱਡੇ ਆਈਪੀਐਸ ਅਫਸਰ ਦਾਅਵੇ ਕਰ ਰਹੇ ਆ, ਚੋਰ ਉਹਨਾਂ ਕੋਲ ਬਿਲਕੁਲ ਜਿਹੜੇ ਆ ਫੜ ਨਹੀਂ ਹੋ ਰਹੇ। ਲਗਾਤਾਰ ਜਿਹੜਾ ਆ ਕ੍ਰਾਈਮ ਰੇਟ ਜਿਹੜਾ ਜਲੰਧਰ ਸ਼ਹਿਰ ਦਾ ਵਾਧਾ ਹੋਇਆ ਨਜ਼ਰ ਆ ਰਿਹਾ। ਲੋਕੀ ਅੱਜ ਦੇ ਸਮੇਂ ਦੇ ਵਿੱਚ ਪਰੇਸ਼ਾਨ ਹੋਏ ਪਏ ਆ, ਲੋਕਾਂ ਦੇ ਚਲਾਨ ਕੱਟੇ ਜਾ ਰਹੇ ਆ, ਪਰ ਆਪ ਦੇ ਡਾਕੂਮੈਂਟ ਜਿਹੜੇ ਪੂਰੇ ਨਹੀਂ ਹੈਗੇ। ਸਰ, ਡਾਕੂਮੈਂਟ ਦਿਖਾ ਰਹੇ ਤੁਸੀਂ?
ਦਿਖਾ ਦੇਵਾਂਗੇ, ਦਿਖਾ ਦਿਖਾ ਦੇਵਾਂਗੇ।
ਦਿਖਾ ਦਿਓ ਸਰ, ਫਿਰ ਲਾਈਵ ਚੱਲਦਾ ਪਿਆ, ਦਿਖਾ ਦਿਓ।
ਨਹੀਂ, ਮੇਰੇ ਕੋਲ, ਮੈਂ ਦਿਖਾ ਦੂੰਗਾ, ਮੈਂ ਤਾਂ ਅੱਜ ਡਿਊਟੀ ਆਇਆ, ਦਿਖਾ ਦੇਵਾਂਗੇ ਬਾਅਦ 'ਚ।
ਫਿਰ ਡਾਕੂਮੈਂਟ ਕਿਤੇ ਹੋਰ ਰੱਖੇ ਆ ਸਰ?
ਨਹੀਂ ਨਹੀਂ, ਡਾਕੂਮੈਂਟ ਵਿੱਚੇ ਹੋਣਗੇ, ਕੋਈ ਗੱਲ ਨਹੀਂ।
ਚੈੱਕ ਕਰਵਾ ਦਿਓ ਸਰ।
ਦਿਖਾ ਦੇਵਾਂਗੇ ਸਰ, ਕੋਈ ਕੋਈ ਕਿਉਂ।
ਸੋ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਮੁਲਾਜ਼ਮਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ, ਉਹਨਾਂ ਦਾ ਕਿਹਾ ਗਿਆ ਕਿ ਕੋਈ ਨਹੀਂ, ਚੈੱਕ ਕਰਾ ਦਾਂਗੇ, ਪਰ ਕੋਈ ਵੀ ਜਿਹੜਾ ਡਾਕੂਮੈਂਟ ਹਜੇ ਤੱਕ ਜਿਹੜਾ ਆ ਚੈੱਕ ਨਹੀਂ ਕਰਵਾਇਆ ਗਿਆ। ਕਿ ਕਾਨੂੰਨ ਜਿਹੜਾ ਸਿਰਫ ਆਮ ਨਾਗਰਿਕ ਵਾਸਤੇ ਹੀ ਹੈ, ਪੁਲਿਸ ਪ੍ਰਸ਼ਾਸਨ ਦੇ ਉੱਤੇ ਕੋਈ ਕਾਨੂੰਨ ਨਹੀਂ ਢੱਕਦਾ। ਸੋ ਹੋਰ ਵੀ ਤੁਹਾਨੂੰ ਜਿਹੜੇ ਆ ਵਹੀਕਲ ਹੈ ਜਿਹੜੇ ਪੰਜਾਬ ਪੁਲਿਸ ਜੋ ਵੀ ਦਿਖਾਉਂਦੇ ਆ, ਕਿੰਨੇ ਕੁ ਉਹਨਾਂ ਦੇ ਪੇਪਰ ਪੂਰੇ ਆ, ਕਿੰਨੇ ਕੁ ਨਹੀਂ। ਪੀਏਪੀ ਚੌਂਕ ਦੇ ਉੱਤੇ ਜਿਹੜਾ ਆ ਹੁਣ ਤੁਹਾਨੂੰ ਦਿਖਾਉਂਦੇ ਆ, ਇੱਕ ਵਹੀਕਲ ਖੜਾ ਜਿਹਦੇ ਜਾਲੀਆਂ ਲੱਗੀਆਂ, P B zero five L ਇੱਕੀ ਚਾਲੀ। ਦੇਖ ਸਕਦੇ ਹੋ ਤਸਵੀਰਾਂ। ਇਹਦੀ ਵੀ ਜਿਹੜੀ ਆ ਪੋਲਿਊਸ਼ਨ ਤੇ ਜਿਹੜਾ ਇੰਸ਼ੋਰੈਂਸ ਹੈ, ਉਹ ਐਕਸਪਾਇਰ ਹੋ ਚੁੱਕਾ ਹੈ। ਸੋ ਗੱਲਬਾਤ ਕਰ ਲੈਂਦੇ ਆ ਸਰ ਦੇ ਨਾਲ। ਸਰ, ਇਹ ਕਾਰ ਕਿੰਨਾ ਦੀ ਹੈ ਜੀ?
ਇਹ ਮੇਰੀ ਆਪਣੀ ਹੈ ਜੀ।
ਸਰ, ਪੁਲਿਸ ਪ੍ਰਸ਼ਾਸਨ ਲੋਕਾਂ ਦਾ ਚਲਾਨ ਕੱਟਦੇ ਹੋਏ ਨਜ਼ਰ ਆਉਂਦਾ, ਪਰ ਇਹਦੇ ਆਪ ਦੇ ਜਿਹੜਾ ਆ ਪੋਲਿਊਸ਼ਨ ਵੀ ਐਕਸਪਾਇਰ ਆ ਤੇ ਇੰਸ਼ੋਰੈਂਸ ਐਕਸਪਾਇਰ ਆ। ਕੀ ਕਹਿਣਾ ਸਰ ਇਸ ਬਾਰੇ?
ਆ ਕਰ ਲਾਂਗੇ, ਚੱਲ ਜਾਣ ਤੇ ਹੁਣ ਜਾਣ ਤੇ ਗੁੱਸੇ ਨੂੰ।
ਇਹ ਸਕੂਟਰੀਆਂ ਕਿੱਥੇ ਖੜੀਆਂ?
ਕਿਹੜੀਆਂ?
ਆ ਜਿਹੜੀ ਨਾਲ ਤੁਹਾਡੇ ਖੜੀਆਂ।
ਇਹ ਸਾਡੀਆਂ।
ਤੁਹਾਡੀਆਂ ਆਪਣੀਆਂ। ਸੋ ਇਸ ਸਮੇਂ ਅਸੀਂ ਮੌਜੂਦ ਹਾਂ ਭਗਵਾਨ ਵਾਲਮੀਕੀ ਚੌਂਕ, ਜਿਹਨੂੰ ਜੋਤੀ ਚੌਂਕ ਵੀ ਜਿਹੜਾ ਆ ਲੋਕੀ ਨਾਮ ਤੋਂ ਜਾਣਦੇ ਆ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਪ੍ਰਸ਼ਾਸਨ ਦਾ ਜਿਹੜਾ ਇੱਥੇ ਪੁਲਿਸ ਪ੍ਰਸ਼ਾਸਨ ਦਾ ਨਾਕਾ ਲੱਗਾ ਹੋਇਆ ਤੇ ਇੱਕ ਸਕੂਟਰੀ ਜਿਹੜੀ ਇੱਥੇ ਖੜੀ ਹੈ, ਦਿਖਾਉਂਦੇ ਆ ਤੁਹਾਨੂੰ ਉਹ ਵੀ। ਸੋ ਪ੍ਰਸ਼ਾਸਨ ਨਾਲ ਵੀ ਜਿਹੜੀ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਜਿਹੜਾ ਕੀ ਕਹਿਣਾ, ਲੋਕਾਂ ਦੇ ਚਲਾਨ ਤਾਂ ਕੱਟਦੇ ਆ, ਆਪ ਦੇ ਕਿਉਂ ਜਿਹੜੇ ਆ ਨਹੀਂ ਕੱਟਦੇ। ਸੋ ਗੱਲਬਾਤ ਕਰ ਲੈਂਦੇ ਆ ਇਹਨਾਂ ਦੇ ਨਾਲ ਵੀ। ਸਤਿ ਸ਼੍ਰੀ ਅਕਾਲ ਸਰ।
ਹਾਂ, ਦੱਸੋ ਜੀ।
ਅ, ਸਰ, ਜਿਹੜਾ ਅੱਜ ਨਾਕਾ ਲਗਾਇਆ ਹੋਇਆ, ਇਹਦੇ ਵਿੱਚ ਕਿਹੜੇ ਕਿਹੜੇ ਲੋਕਾਂ ਦੇ ਚਲਾਨ ਕੱਟੇ ਜਾ ਰਹੇ ਇਸ ਟਾਈਮ?
ਜਿਆਦੇ ਬੁਲਟ ਮੋਟਰਸਾਈਕਲ ਤੇ ਕਈ ਰਿਕਸ਼ਾ ਨਹੀਂ ਆਉਣ ਦਿੰਦੇ ਸਰ।
ਤੇ ਸਰ, ਜਿਹੜੀ ਆ ਸਕੂਟਰੀ ਖੜੀ ਰੈੱਡ ਕਲਰ ਦੀ, ਜਿਹਦਾ ਨੰਬਰ ਹੈਗਾ ਆ P B zero eight B Y seven zero three zero, ਇਹ ਕਿੰਨਾ ਦੀ ਹੈ ਜੀ?
ਹੈਂ?
ਸਕੂਟਰੀ ਖੜੀ ਭਾਜੀ, ਇਹ ਕਿੰਨਾ ਦੀ ਹੈ?
ਇਹ ਸਾਡੀ ਨਹੀਂ, ਮੇਰੇ ਤੇ ਚਿੱਟੀ ਆ।
ਤੇ ਲਾਲ ਵਾਲੀ ਕਿੰਨਾ ਦੀ ਹੈ?
ਪਤਾ ਨਹੀਂ ਕਿਹਦੀ ਹੈ, ਇਹ ਨਹੀਂ ਪਤਾ।
ਠੀਕ ਹੈ, ਅਸੀਂ ਮੁਲਾਜ਼ਮਾਂ ਦੀ ਹੈ।
ਨਹੀਂ, ਉਹ ਮੈਂ ਕਿਹਾ ਚਿੱਟੀ ਤੇ ਮੇਰੀ ਆ।
ਲਾਲ ਵਾਲੀ ਕਿਹਦੀ, ਤੁਹਾਨੂੰ ਨਹੀਂ ਪਤਾ?
ਨਹੀਂ, ਉਹ ਨਹੀਂ ਪਤਾ।
ਭਾਜੀ, ਇਹ ਇਦਾਂ ਆ ਕਿ ਜਿਹੜੇ ਇੱਥੇ ਵਹੀਕਲ ਲੱਗੇ ਵੀ ਤੁਹਾਡੇ ਨਾਲ ਜਿਹੜਾ ਇੱਕ ਮੁਲਾਜ਼ਮ ਆ, ਉਹ ਕਿੰਨਾ ਨਾਲ ਆਏ? ਉਹ ਵੀ ਤੁਹਾਡੇ ਨਾਲ ਹੀ ਆਏ ਆ?
ਨਹੀਂ, ਉਹ ਚਿੱਟਾ ਬਸਤੀ ਅੱਡੇ ਆ।
ਹਾਂਜੀ?
ਬਸਤੀ ਅੱਡੇ, ਬਸਤੀ ਅੱਡੇ।
ਨਹੀਂ ਨਹੀਂ, ਆਏ ਕਿਤੇ ਆ, ਪੈਦਲ ਆਏ ਆ?
ਉਹ ਪਤਾ ਨਹੀਂ ਕਾਹਤੇ ਆਏ ਨੇ ਮੈਨੂੰ।
ਇਹ ਜਿਹੜੀ ਸਕੂਟਰੀ ਤੁਹਾਡੇ ਇੱਥੇ ਲੱਗੀ ਹੈ, ਇਹ ਵੀ ਕਿਸੇ ਪੁਲਿਸ ਮੁਲਾਜ਼ਮ ਦੀ ਜਿਹੜੀ ਸਕੂਟਰੀ ਹੈ।
ਇਹ ਕਿਸੇ ਦੀ ਆ, ਇਹਦਾ ਨਹੀਂ ਪਤਾ।
ਇਹਦੀ ਜਿਹੜੀ ਹੈ ਐਕਸਪਾਇਰ ਹੋਈ ਪਈ ਹੈ। ਲੋਕਾਂ ਦੇ ਚਲਾਨ ਪੁਲਿਸ ਵਾਲੇ ਕੱਟਦੇ ਆ, ਆਪਣੇ ਜਿਹੜੇ ਆ ਚਲਾਨ ਕਿਉਂ ਨਹੀਂ ਕੱਟਦੇ ਪੁਲਿਸ ਵਾਲੇ?
ਉਹ ਤਾਂ ਸ਼ੋਅ ਤੇ ਪੋਲੂਸ਼ਨ ਸਾਰਾ ਕੁਛ ਹੈਗਾ।
ਭਾਜੀ, ਆਹ ਆਹ ਦੇਖੋ ਸ਼ੋਅ।
ਉਹ ਦੇਖ ਲਓ, ਨਹੀਂ ਤੇ ਮੈਂ ਪੇਪਰ ਵਿਖਾ ਦਿੰਦਾ।
ਭਾਜੀ, ਆਹ ਦੇਖੋ ਨੰਬਰ ਪਾਇਆ ਹੋਇਆ।
ਤੁਹਾਨੂੰ ਪੇਪਰ ਵਿਖਾ ਦਿੰਦੇ ਆ।
ਲਾਲ ਵਾਲੀ ਦੇ?
ਚਿੱਟੀ ਦੇ।
ਅਸੀਂ ਲਾਲ ਦੀ ਗੱਲ ਕਰਦੇ।
ਚਿੱਟੀ ਮੈਂ ਨਵੀਂ ਲਿਆਂਦੀ ਆ।
ਭਾਜੀ, ਮੈਂ ਲਾਲ ਦੀ ਗੱਲ ਮੈਂ ਲਾਲ ਦੀ ਗੱਲ ਕਰਨ ਭਾਜੀ, ਮੇਰੇ ਵੱਲੋਂ ਦੋ ਸਾਲ ਹੋਏ ਹੁਣ, ਮੇਰੇ ਵੱਲੋਂ ਤਿੰਨ ਮਹੀਨੇ ਹੋਏ ਹੁਣ, ਮੈਂ ਲਾਲ ਦੀ ਗੱਲ ਕਰਨ ਡਿਆ।
ਸਾਲ ਵੀ ਨਹੀਂ ਹੋਇਆ ਪੂਰਾ। ਤੁਹਾਨੂੰ ਸਾਲ ਵੀ ਨਹੀਂ ਹੋਇਆ।
ਮੈਂ ਤੁਹਾਨੂੰ ਨਹੀਂ ਪਤਾ ਲਾਲ?
ਮੈਂ ਮੈਨੂੰ ਪਤਾ ਨਹੀਂ ਲਾਲ ਕਿਹਦੀ ਹੈ, ਕਿਹਦੀ ਨਹੀਂ। ਨਹੀਂ ਪਤਾ, ਨਹੀਂ ਪਤਾ ਜੀ।
ਚਲੋ, ਸੋ ਇਸ ਟਾਈਮ ਅਸੀਂ ਮੌਜੂਦ ਹਾਂ ਰਾਮਾ ਮੰਡੀ ਅ, ਰਾਮਾ ਮੰਡੀ ਚੌਂਕ ਦੇ ਵਿੱਚ ਪੁਲ ਦੇ ਥੱਲੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਬੂਟ ਉਤਾਰ ਕੇ ਮੁਲਾਜ਼ਮ ਆਰਾਮ ਦੇ ਨਾਲ ਅਰਮਾਨ ਫਰਮਾ ਰਹੇ ਨੇ।
ਚਾਚਾ, ਲੱਤਾਂ ਫੜੀ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ।
ਸਰ, ਜਿਹੜੇ ਆਹ ਮੋਟਰਸਾਈਕਲ ਖੜੇ ਆ, ਕਿੰਨਾ ਦੇ ਆ?
ਭਾਜੀ ਤਾਂ ਪਤਾ ਕਰਨੇ ਆ, ਵੇਖਨੇ ਆ ਕਿੰਨਾ ਦੇ।
ਹਾਂਜੀ ਸਰ, ਪੁਲਿਸ ਦੇ ਸਟਿੱਕਰ ਲੱਗੇ ਹੋਏ ਨਾ ਉਹਦੇ ਉੱਪਰ।
ਵੇਖਨੇ ਮੈਂ ਕਿਹਾ। ਉਹ ਦੇਖਨੇ ਆ।
ਸਰ, ਜਿਹੜਾ ਕਾਨੂੰਨ ਹੈ ਆਮ ਲੋਕਾਂ ਦੇ ਲਈ ਤੇ ਪੁਲਿਸ ਵਾਲਿਆਂ ਦੇ ਲਈ ਇੱਕੋ ਹੀ ਹੈ ਜੀ?
ਉਹਨਾਂ ਨੂੰ ਚੱਲ ਚੱਲ।
ਇੰਚਾਰਜ ਸਾਹਿਬ ਨਾਲ ਗੱਲ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ? ਸਰ, ਜਿਹੜਾ ਕਾਨੂੰਨ ਆਮ ਲੋਕਾਂ ਦੇ ਲਈ ਤੇ ਪੁਲਿਸ ਵਾਲਿਆਂ ਲਈ ਇੱਕੋ ਹੀ ਹੈ?
ਵਧੀਆ। ਨਹੀਂ, ਸਾਰਿਆਂ ਵਾਸਤੇ ਇੱਕੋ ਹੀ ਹੈ ਜੀ।
ਕੋਈ ਵੱਖਰਾ ਵੱਖਰਾ ਤਾਂ ਨਹੀਂ ਸਰ?
ਨਹੀਂ ਨਹੀਂ।
ਸਰ, ਇੱਥੇ ਆ ਗੱਡੀ ਮੋਟਰਸਾਈਕਲ ਖੜੇ ਹੋਏ ਆ ਉੱਪਰ ਤੇ ਇਹਨਾਂ ਦੀ ਜਿਹੜਾ ਪੋਲਿਊਸ਼ਨ ਉਹ ਵੀ ਐਕਸਪਾਇਰ ਆ, ਇੰਸ਼ੋਰੈਂਸ ਵੀ ਜਿਹੜੀ ਇਹਨਾਂ ਦੀ ਐਕਸਪਾਇਰ ਹੈ ਤੇ ਉੱਪਰ ਪੰਜਾਬ ਪੁਲਿਸ ਦਾ ਸਟਿੱਕਰ ਲੱਗਾ ਹੋਇਆ ਜੀ। ਕਿੰਨਾ ਦੇ ਮੋਟਰਸਾਈਕਲ ਆ ਸਰ ਇਹ?
ਪਤਾ ਗੱਲ ਕੀ ਆ ਜਿੱਦਾਂ ਹੁਣ ਕੋਈ ਇੱਥੇ ਡਿਊਟੀ ਤੇ ਆਉਂਦਾ ਨਾ ਕੋਈ ਵੀ ਆਈ ਪੀ ਡਿਊਟੀ ਆ ਗਈ ਜਾਂ ਕੋਈ ਹੋਰ ਆ ਗਏ, ਉਹ ਇੱਥੇ ਕਈ ਵਾਰੀ ਲਾ ਕੇ ਚੱਲ ਜਾਂਦੇ।
ਜੀ, ਜੀ, ਪਰ ਸਰ, ਇਹਨਾਂ ਦੇ ਚਲਾਨ ਕੀਤੇ ਜਾਣਗੇ?
ਕੋਈ ਗੱਲ ਨਹੀਂ ਜੀ, ਇੱਕ ਅਫਸਰ, ਸੀਨੀਅਰ ਅਫਸਰ ਦੇ ਲਿਆ ਕੇ ਨੌਲੇਜ ਆਪਾਂ ਕਰਾਂਗੇ ਜੀ।
ਨਹੀਂ ਸਰ, ਸੀਨੀਅਰ ਅਫਸਰ ਕਾਹਦੇ ਵਾਸਤੇ? ਤੁਸੀਂ ਤੁਹਾਡੇ ਕੋਲ ਰਾਈਟ ਹੈ ਚਲਾਨ ਕਰਨ ਦਾ, ਤੁਹਾਡੇ ਕੋਲ ਪਾਵਰ ਹੈ ਚਲਾਨ ਕਰਨ ਦੀ ਜੀ।
ਹੁਣ ਮੇਰੇ ਕੋਲ ਕੋਈ ਮੇਰੇ ਕੋਲ ਕੋਈ ਆਏਗਾ ਨਾ ਤੇ ਆਪਾਂ ਕਰਾਂਗੇ ਜੀ।
ਆਨਲਾਈਨ ਕਰ ਦਿਓ ਸਰ, ਆਨਲਾਈਨ ਕੱਟ ਦਿਓ।
ਹੈਂ? ਆਨਲਾਈਨ ਹੁਣ ਭਾਜੀ ਫਿਰ ਇਹਨਾਂ ਬਹੁਤ ਗੱਡੀਆਂ, ਹੁਣ ਕਿੱਦਾਂ ਕਰਾਂਗੇ?
ਸਰ, ਉਹ ਤਾਂ ਹੈਗਾ, ਆਨਲਾਈਨ ਲੋਕਾਂ ਦੇ ਵੀ ਚਲਾਨ ਹੁੰਦੇ, ਇਹਨਾਂ ਦਾ ਵੀ ਕੱਟੋ ਸਰ ਮੁਲਾਜ਼ਮਾਂ ਨੇ। ਹੁਣ ਤੁਸੀਂ ਤਾਂ ਆਪਣੀ ਡਿਊਟੀ ਬਹੁਤ ਵਧੀਆ ਕਰ ਰਹੇ ਹੋ, ਬੈਠੇ ਹੋ, ਵਧੀਆ ਤਰੀਕੇ ਨਾਲ ਕਰ ਰਹੇ ਹੋ, ਤੁਹਾਡੇ ਨਾਲ ਗੱਲ ਵੀ ਕੀਤੀ ਹੈ।
ਹਾਂ।
ਤੁਹਾਨੂੰ ਵੀ ਪਤਾ ਕਿ ਮੁਲਾਜ਼ਮ ਆ ਕੇ ਠੀਕ ਹੈ ਡਿਊਟੀ ਲੱਗੀ ਹੈ, ਇਸ ਕਰਕੇ ਉਹਨਾਂ ਨੇ ਮੋਟਰਸਾਈਕਲ ਖੜੇ ਕਰ ਲਏ, ਪਰ ਆਮ ਜਨਤਾ ਦੇ ਵੀ ਸਰ ਚਲਾਨ ਹੁੰਦੇ ਤੇ ਫਿਰ ਪੁਲਿਸ ਵਾਲਿਆਂ ਦੇ ਕਿਉਂ ਨਹੀਂ ਹੁੰਦੇ?
ਨਹੀਂ ਨਹੀਂ, ਜਿਹੜੇ ਕ- ਬਣਦੇ ਅਸੀਂ ਕਰਾਂਗੇ ਜੀ।
ਚਲਾਨ ਕਰੋਗੇ ਸਰ ਇਹਨਾਂ ਦੇ?
ਕਿਹਨਾਂ ਦਾ? ਇਹਨਾਂ ਦਾ?
ਹਾਂਜੀ, ਇਹਨਾਂ ਦੇ ਸਰ। ਆਹ ਦੇਖੋ, ਆਓ ਮਾੜਾ ਜਿਹਾ, ਆਹ ਲਓ ਸਰ, ਇਹ ਮੋਟਰਸਾਈਕਲ ਖੜਾ ਜੀ, ਆਹ ਦੇਖੋ, ਪੰਜਾਬ ਪੁਲਿਸ ਦਾ ਸਟਿੱਕਰ ਲੱਗਾ, ਆਹ ਲਓ ਜੀ, ਛੱਤੀ ਤੇਤੀ ਨੰਬਰ ਸਰ, ਪੋਲਿਊਸ਼ਨ ਵੀ ਹੈ ਨਹੀਂ ਤੇ ਜਿਹੜਾ ਇੰਸ਼ੋਰੈਂਸ ਹੈ ਉਹ ਵੀ ਹੈ ਨਹੀਂ।
ਚੈੱਕ ਕਰ ਲੈਂਦਾ ਮੈਂ ਆਪਣੀ ਮਸ਼ੀਨ 'ਚ ਪਾ ਕੇ।
ਸਰ, ਚੈੱਕ ਕਰਵਾਤਾ ਮੈਂ ਤੁਹਾਨੂੰ, ਆਹ ਲਓ ਸਰ, ਇਹ ਸਰਕਾਰੀ ਐਪ ਆ, ਐਮ ਵਾਹਨ ਐਪ ਆ, ਮੁਲਾਜ਼ਮਾਂ ਦਾ ਸਟਿੱਕਰ ਲੱਗਾ, ਦੇਖੋ ਜੀ।
ਆਪਾਂ ਵੀ ਦੇਖ ਲੈਂਦੇ ਆਪਣੀ ਮਸ਼ੀਨ। ਕੋਈ ਨੀ, ਚੈੱਕ ਕਰ ਲੈਂਦੇ ਆਪਾਂ ਆਪਣੀ ਮਸ਼ੀਨ 'ਚ ਪਾ ਕੇ। ਹਾਂ, ਠੀਕ ਹੈ ਨਾ।
ਲਾ ਕੇ ਕਰ ਲੈਨੇ ਪਤਾ ਕਿਹੜੇ ਲਾ ਕੇ।
ਹਾਂਜੀ,
ਮੈਂ ਕਿਹਾ ਲਾ ਕੇ ਪਤਾ ਕਰ ਲੈਨੇ ਕਿਹਦੇ ਆ।
ਸੋ ਤੁਸੀਂ ਦੇਖਿਆ ਕਿ ਜਦੋਂ ਮੁਲਾਜ਼ਮਾਂ ਦੇ ਨਾਲ ਗੱਲਬਾਤ ਕੀਤੀ ਗਈ, ਉੱਥੇ ਉਹਨਾਂ ਨੇ ਕਿਹਾ ਕਿ ਅਸੀਂ ਚੈਕਿੰਗ ਜਿਹੜੀ ਆ ਕਰ ਲੈਂਦੇ ਆ, ਪਰ ਹੈਰਾਨਗੀ ਵਾਲੀ ਗੱਲ ਤੇ ਇਹ ਹੈ ਕਿ ਆਪ ਦੇ ਇਹ ਚਲਾਨ ਨਹੀਂ ਕਰਦੇ, ਪਰ ਲੋਕਾਂ ਦੇ ਚਲਾਨ ਜਿਹੜੇ ਆ ਧੜਾ ਧੜ ਕਰਦੇ। ਜਦ ਇਹਨਾਂ ਦੀ ਇੰਸ਼ੋਰੈਂਸ ਨਹੀਂ ਕਰਵਾ ਸਕਦੇ, ਸੌ ਰੁਪਏ ਦਾ ਪੋਲਿਊਸ਼ਨ ਨਹੀਂ ਕਰਵਾ ਸਕਦੇ, ਤੇ ਕਿੰਨਾਂ ਨੇ ਇਹਨਾਂ ਨੂੰ ਹੱਕ ਦੇ ਦਿੱਤਾ ਕਿ ਹਜ਼ਾਰਾਂ ਰੁਪਏ ਦਾ ਲੋਕਾਂ ਦਾ ਚਲਾਨ ਕੱਟ ਦਿੰਦੇ ਆ, ਆਨਲਾਈਨ ਚਲਾਨ ਕੱਟਦੇ ਆ। ਜੇ ਆਨਲਾਈਨ ਚਲਾਨ ਕੱਟਦੇ ਆ, ਫਿਰ ਮੁਲਾਜ਼ਮਾਂ ਦੇ ਚਲਾਨ ਕਿਉਂ ਨਹੀਂ ਹੁੰਦੇ? ਸਿਰਫ ਆਮ ਲੋਕਾਂ ਦੇ ਚਲਾਨ ਕਿਉਂ ਹੁੰਦੇ ਆ? ਸੋ ਤਸਵੀਰਾਂ ਤੁਸੀਂ ਸਾਰੇ ਦੇਖ ਲਈਆਂ, ਜਦੋਂ ਸ਼ਿ- ਸਿਖਰ ਦੁਪਹਿਰੇ ਜਦੋਂ ਪੁਲਿਸ ਪ੍ਰਸ਼ਾਸਨ ਇਸ ਤਰ੍ਹਾਂ ਗੱਡੀ ਦੇ ਵਿੱਚ ਅੱਖਾਂ ਬੰਦ ਕਰਕੇ, ਕੱਛਾਂ 'ਚ ਹੱਥ ਦੇ ਕੇ ਜੇ ਸੁੱਤਾ ਨਜ਼ਰ ਆਏਗਾ, ਕਈ ਸ਼ੂਜ਼ ਉਤਾਰ ਕੇ ਲੱਤਾਂ ਉੱਪਰ ਚੱਕ ਕੇ ਜੇ ਸੁੱਤੇ ਹੋਏ ਨਜ਼ਰ ਆਣਗੇ, ਤੇ ਆਖਿਰਕਾਰ ਜਲੰਧਰ ਸ਼ਹਿਰ ਦਾ ਕ੍ਰਾਈਮ ਰੇਟ ਤਾਂ ਆਪੇ ਹੀ ਜਿਹੜਾ ਵਾਧਾ ਹੋਇਆ ਨਜ਼ਰ ਆਏਗਾ। ਹੁਣ ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹ ਵੀ ਚੀਜ਼ ਨਹੀਂ ਰਹੀ ਕਿ ਜਦੋਂ ਜਲੰਧਰ ਸ਼ਹਿਰ ਦੇ ਵਿੱਚ ਮਜੀਠੀਆ ਨੇ ਅੱਜ ਪਹੁੰਚਣਾ ਸੀਗਾ, ਉਸ ਤੋਂ ਬਾਅਦ ਉਹ ਇਹ ਉਹੀ ਤਸਵੀਰਾਂ ਨੇ ਜਦੋਂ ਮਜੀਠੀਆ ਜਿਹੜੇ ਉੱਥੇ ਜਦੋਂ ਪਹੁੰਚੇ ਸੀਗੇ ਤੇ ਪ੍ਰਸ਼ਾਸਨ ਕਿਸ ਤਰ੍ਹਾਂ ਜਿਹੜਾ ਆ ਕੁਰਸੀਆਂ ਦੇ ਉੱਪਰ ਲੱਤਾਂ ਰੱਖ ਕੇ, ਬੂਟ ਲਾਹ ਕੇ ਆਰਾਮ ਨਾਲ ਜਿਹੜਾ ਆ ਸੁੱਤੇ ਹੋਏ ਸੀਗੇ ਤੇ ਕਈ ਗੱਡੀਆਂ ਦੇ ਵਿੱਚ ਕੱਛਾਂ 'ਚ ਹੱਥ ਦੇ ਕੇ ਜਿਹੜਾ ਆਪਣੇ ਸੁੱਤੇ ਹੋਏ ਸੀਗੇ। ਆਖਿਰ ਕੀ ਪੁਲਿਸ ਪ੍ਰਸ਼ਾਸਨ ਸਿਰਫ ਲੋਕਾਂ ਨੂੰ ਤੰਗ ਕਰਨ ਵਾਸਤੇ ਹੈ? ਉੱਥੇ ਇਹ ਵੀ ਸਵਾਲ ਉੱਠਦੇ ਆ ਕਿ ਜੇ ਪੁਲਿਸ ਪ੍ਰਸ਼ਾਸਨ ਇੱਕ ਸੌ ਡੇਢ ਸੌ ਰੁਪਏ ਦਾ ਅ, ਜਿਹੜਾ ਪੋਲਿਊਸ਼ਨ ਨਹੀਂ ਜੇ ਕਰਵਾ ਸਕਦਾ, ਫਿਰ ਕਿਹਨਾਂ ਨੇ ਇਹਨਾਂ ਨੂੰ ਇਹ ਅਧਿਕਾਰ ਦੇ ਦਿੱਤਾ ਕਿ ਤੁਸੀਂ ਲੋਕਾਂ ਦੇ ਹਜ਼ਾਰਾਂ ਦੇ ਜਿਹੜੇ ਆ ਚਲਾਨ ਕੱਢ ਦਿਓ? ਸੋ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਓ ਕਿ ਜਲੰਧਰ ਪੁਲਿਸ ਕਿੰਨਾ ਕੁ ਸਹੀ ਕੰਮ ਕਰ ਰਹੀ ਹੈ, ਕਿੰਨਾ ਕੁ ਗਲਤ ਕੰਮ ਕਰ ਰਹੀ ਹੈ। ਉਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਾਂਗੇ ਕਿ ਨਾਰਥ ਹਲਕੇ ਦੇ ਵਿੱਚ ਨਵੇਂ ਏਸੀਪੀ ਆਏ ਆ, ਆਈਪੀਐਸ ਹੈ, ਤੇ ਉਸ ਦੇ ਬਾਵਜੂਦ ਵੀ ਨਾਰਥ ਹਲਕੇ ਦੇ ਵਿੱਚ ਵੀ ਕਾਫੀ ਜਿਹੜੀ ਹੈ ਅ, ਦੋ ਨੰਬਰ ਦੇ ਕੰਮ, ਜਿਹੜੀ ਗਤੀਵਿਧੀਆਂ ਜਿਹੜੀਆਂ ਚੱਲਦੀਆਂ ਪਈਆਂ, ਬਹੁਤ ਜਲਦੀ ਇਸ ਚੀਜ਼ ਦੇ ਵੀ ਹੁਣ ਖੁਲਾਸੇ ਕੀਤੇ ਜਾਣਗੇ ਸਾਡੇ ਯੁਵਾ ਸਵੇਰਾ ਟੀਵੀ ਚੈਨਲ ਦੇ ਉੱਤੇ। ਸੋ ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਜਾਨੂ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।